ਅਠਾਰਾਂ ਅਠਾਰਾਂ ਕਬੱਡੀਆਂ ਬਣ ਗਈਆਂ, ਦੋਨੋਂ ਟੀਮਾਂ ਨੋਟ ਕਰ ਲਓ। ਪੂਰੇ ਛੱਤੀ ਪੁਆਇੰਟ ਹੋਣ ਤੋਂ ਬਾਅਦ ਮੈਚ ਬੰਦ ਹੋਣਾ ਹੈ।
ਉਧਰ ਕਕਰਾਲੇ ਦੇ ਕੱਪ ਤੇ
ਗੁਰਮੁਖ ਗੁਰਮੁਖ ਇੱਕ ਮਿੰਟ ਯਾਰ, ਫਿਰ ਬਾਅਦ ਚ ਰੌਲਾ ਪੈਣਾ, ਸੁਣ ਲੈ। ਅਠਾਰਾਂ ਅਠਾਰਾਂ ਕਬੱਡੀਆਂ ਦੋਨੋਂ ਟੀਮਾਂ ਨੋਟ ਕਰ ਲਿਓ। ਜਦ ਤੱਕ ਪੂਰੀਆਂ ਛੱਤੀ ਪੁਆਇੰਟ ਨਹੀਂ ਹੋ ਜਾਂਦੇ, ਛੱਤੀ ਕਬੱਡੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਮੈਚ ਨਹੀਂ ਬੰਦ ਹੋਵੇਗਾ। ਇਹ ਨਹੀਂ ਹੋਵੇਗਾ ਵੀ ਸਾਢੇ ਅਠਾਰਾਂ ਤੇ ਬੰਦ ਹੋ ਜਾਣਾ, ਉੱਨੀ ਤੇ ਬੰਦ ਹੋ ਜਾਣਾ, ਨਹੀਂ, ਪੂਰੀਆਂ ਅਠਾਰਾਂ ਅਠਾਰਾਂ ਛੱਤੀ ਪੁਆਇੰਟ ਹੋਣ ਤੋਂ ਬਾਅਦ ਮੈਚ ਬੰਦ ਹੋਵੇਗਾ। ਦੋਨੋਂ ਟੀਮਾਂ ਨੋਟ ਕਰ ਲਿਓ। ਬਹੁਤ ਬਹੁਤ ਧੰਨਵਾਦ
ਲੋਡ ਕਰ ਲਿਓ, ਰੇਡਾਂ ਪੂਰੀਆਂ ਪੈਣੀਆਂ ਨੇ, ਪੂਰੀਆਂ ਕਬੱਡੀਆਂ ਪੈਣਗੀਆਂ। ਉਧਰ ਜੀਤੂ ਬੇੜ ਨੂੰ ਸੋਨੇ ਦੀ ਮੁੰਦਰੀ, ਬੱਗਾ ਕਕਰਾਲਾ ਕੈਨੇਡਾ, ਮੱਠੂ ਲਲਹੇੜੀ ਕੈਨੇਡਾ, ਰਾਣ ਰਾਜੂ ਕੋਟਲਾ ਪੜੀ ਨੇ ਐਲਾਨ ਕਰਤਾ ਵੀ ਕਕਰਾਲੇ ਦੇ ਕੱਪ ਤੇ ਜੀਤੂ ਬੇੜ ਦਾ ਗੋਲਡ ਰਿੰਗ ਦੇ ਨਾਲ ਵੱਡਾ ਸਨਮਾਨ ਹੋਣਾ ਹੈ, ਜਿਨ੍ਹਾਂ ਵੀਰਾਂ ਨੇ ਅੱਜ ਧਨੌਰੀ ਦੀ ਟੀਮ ਸਪਾਂਸਰ ਕੀਤੀ ਹੈ। ਬਾਈ ਗਰਾਊਂਡ ਕਲੀਅਰ, ਇੰਨਾ ਪੈਸਾ ਲਾਇਆ ਮੇਰਾ ਵੀਰ ਬਣ ਕੇ, ਹੁਣ ਨਾ ਫਾਈਨਲ ਮੈਚ ਆ, ਗਰਾਊਂਡ ਕਲੀਅਰ ਕਰ ਦਿਓ। ਮਨੀ ਧਨੌਰੀ ਤੇ ਸਾਬੀ ਬਾਈ ਕਹਿੰਦਾ ਇਕਵੰਜਾ ਹਜ਼ਾਰ ਤਿੰਨ ਜੱਫਿਆਂ ਦਾ।
ਬਾਈ। ਛੇਤੀ ਛੇਤੀ ਮੰਨ ਜਾਓ ਬਾਈ, ਨਹੀਂ ਤਾਂ ਕਮੇਟੀ ਵਾਲੇ ਕਹਿੰਦੇ ਫੇਰ ਚਾਲੀ ਪਰ ਚਲੇ ਜਾਣੀ ਗੱਲ।
ਵੀਰੇ ਕਰਾ ਦਿਓ ਮੈਚ ਸ਼ੁਰੂ, ਗਰਾਊਂਡ ਕਰ ਦਿਓ ਕਲੀਅਰ। ਵੀਰੇ ਜਿਹੜੇ ਖਿਡਾਰੀ ਐਕਸ਼ਨ 'ਚ ਨਹੀਂ ਹੈਗੇ, ਬਾਈ ਕਹਿੰਦਾ ਬਾਹਰੇ, ਜਿਹੜੇ ਐਕਸ਼ਨ 'ਚ ਨਹੀਂ ਹੈਗੇ ਬਾਹਰੇ ਬਹਿ ਜਾਓ ਮੇਰਾ ਵੀਰ ਬਣ ਕੇ।
ਕਰ ਦਿਓ ਜਲਦੀ ਸ਼ੁਰੂ।
ਗਰਾਊਂਡ ਕਲੀਅਰ ਰੱਖਿਓ ਹੁਣ, ਸੰਗਤ ਨੂੰ ਲੈਣ ਦੋ ਨਜ਼ਾਰਾ ਮੇਲੇ ਦਾ, ਗਰਾਊਂਡ ਕਲੀਅਰ ਰੱਖਿਓ। ਫਾਈਨਲ ਮੈਚ ਹੈ, ਫੋੜ ਦੇਣੇ ਆ। ਲਰਨਿੰਗ ਟਰੀ ਆਈ ਸੈਂਟਰ ਦਾ ਵੱਡਾ ਨਾਮ ਹੈ, ਵੱਡਾ ਨਾਮ ਹੈ। ਮੇਲਾ ਕਰਵਾ ਦਿਓ ਜੀ ਮੈਚ ਸ਼ੁਰੂ, ਮੈਚ ਕਰ ਦਈਏ ਸ਼ੁਰੂ ਆਪਾਂ। ਲਓ ਮੇਲਾ
ਪਹਿਲੀ ਰੇਡ ਪਾਉਣ ਲਈ ਨੌਜਵਾਨ ਜਸ਼ਨ ਤਿਆਰ ਹੈ। ਇੱਕ ਵਾਰ ਬੇਨਤੀ ਹੈ ਸਾਰੀ ਸੰਗਤ ਨੂੰ, ਦਿਓ ਆਸ਼ੀਰਵਾਦ ਦੋਨੋਂ ਟੀਮਾਂ ਨੂੰ ਜ਼ੋਰਦਾਰ ਤਾੜੀਆਂ ਦੇ ਵਿੱਚ। ਪਹਿਲੀ ਰੇਡ ਜਸ਼ਨ ਆਲਮਗੀਰ ਦੀ ਧਰਤੀ ਦਾ ਜਸ਼ਨ ਪਹਿਲਵਾਨ, ਇਹ ਨੌਜਵਾਨ ਰੇਡ ਪਾਉਣ ਲਈ ਵਧਿਆ ਹੋਇਆ, ਪਰ ਦੂਜੇ ਪਾਸੇ ਕੌਣ ਹੈ?
ਇਹ ਪਹਿਲੀ ਤੇ ਪਹਿਲੀ ਤੇ ਪਹਿਲੀ ਤੇ ਆ ਬੱਲੇ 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 ਬੱਲੇ,
ਆ ਭੇਲੂ ਨੇ ਜ਼ੋਰ।
ਜਸ਼ਨ ਭੱਜ ਗਿਆ, ਜਸ਼ਨ ਭੱਜ ਗਿਆ। ਉਸਤਾਦਾ ਚੱਕ ਲੈ ਮੈਂ ਕਿਤੇ ਕਰਨ ਆ ਗਿਆ।
ਉਧਰ ਜਸ਼ਨ ਜਿੰਨੇ ਵੀ ਪੁਆਇੰਟ ਲੈ ਕੇ ਆਵੇਗਾ, ਹਰ ਇੱਕ ਪੁਆਇੰਟ ਤੇ ਪੰਜ ਹਜ਼ਾਰ ਰੁਪਇਆ ਜੀਤੂ ਬਹੇੜ ਤੇ ਨਾਲ ਕਾਲਾ ਰੌਣੀ। ਇਹਨਾਂ ਵੀਰਾਂ ਨੇ ਐਲਾਨ ਕਰ ਦਿੱਤਾ ਵੀ ਪੰਜ ਪੰਜ ਹਜ਼ਾਰ ਇਹਨਾਂ ਵੀਰਾਂ ਵੱਲੋਂ ਦਿੱਤਾ ਜਾਣਾ। ਪਰਮਵੀਰ ਬਹੇੜ ਦੇ ਨਾਲ ਸੋਨੀ ਸੋਨੀ ਕਲਾਉਡ, ਇਹਨਾਂ ਵੀਰਾਂ ਵੱਲੋਂ ਵੀ ਜੱਗੂ ਨੂੰ ਕਹਿੰਦੇ ਦੋ ਜੱਫਿਆਂ ਦਾ ਇੱਕੀ ਹਜ਼ਾਰ ਦਿੱਤਾ ਜਾਣਾ। ਲਓ ਮਨ ਸਿੰਘ ਦੁਲਟ ਤੇ ਅਰਸ਼ ਮਹਿਤੋਤ, ਅਰਸ਼ ਮਹਿਤੋਤ ਤੇ ਮਨ ਸਿੰਘ ਦੁਲਟ, ਪਰ ਮਨ ਸਿੰਘ ਦੁਲਟ ਇੱਕ ਤਕੜਾ ਪੁਆਇੰਟ ਜੋੜਨ ਦੇ ਵਿੱਚ ਫਿਰ ਤੋਂ ਕਾਮਯਾਬ ਹੋ ਗਿਆ। ਲੈ ਵੀ ਢੋਡੇ ਮਾਜਰੇ ਵਾਲਾ ਕੀਤੂ ਆ ਗਿਆ।
ਲਓ ਸਾਹਮਣੇ ਬੁੱਢਣਪੁਰੀਆ ਫੇਰ ਕਬੱਡੀ ਪਾਉਣ ਦੇ ਲਈ ਵੱਧ ਗਿਆ ਮਨੀ, ਇਕਵੰਜਾ ਹਜ਼ਾਰ ਆ ਤਿੰਨ ਜੱਫਿਆਂ ਦਾ। ਆਓ ਸਾਹਮਣੇ ਝਾਰੀ ਦੀ ਟਰਾਈ ਹੈ, ਪਰ ਇਹ ਵੀ ਫੁੱਲ ਟੀਕ ਤੇ ਚੱਲਦਾ, ਇਹ ਵੀ ਫੁੱਲ ਟੀਕ ਤੇ ਚੱਲਦਾ। ਲਓ ਸਾਹਮਣੇ ਪਰਮਵੀਰ ਬੇੜ ਹੋਰਾਂ ਦਾ ਵੱਡਾ ਕੱਪ ਖੇਡਿਆ ਜਾ ਰਿਹਾ। ਲੈ ਵੀ ਪਰਮ, ਮੇਲਾ ਤੇਰਾ ਸਿਰੇ ਲੱਗ ਗਿਆ ਭਰਾਵਾ, ਮੇਲਾ ਤੇਰਾ ਸਿਰੇ ਲੱਗ ਗਿਆ ਭਰਾਵਾ,
ਮੇਲਾ ਤੇਰਾ ਸਿਰੇ ਲੱਗ ਗਿਆ। ਉਧਰ ਗੁਰਮੁਖ ਸਿੰਘ ਗੋਖੇ ਅਟਵਾਲ ਉਹਨਾਂ ਨੇ ਵੀ ਜਾਣਕਾਰੀ 'ਚ ਵਾਧਾ ਕੀਤਾ ਵੀ ਜਸ਼ਨ ਆਲਮਗੀਰੀਆ ਸਾਲ ਬਰੈਂਪਟਨ ਯੂਨਾਈਟਿਡ ਟੋਰਾਂਟੋ ਦੇ ਲਈ ਖੇਡੇਗਾ। ਆਓ ਗੱਲਾਂ ਟਿਕਾਣੇ ਲੱਗਣਗੀਆਂ। ਜਸ਼ਨ ਆਲਮਗੀਰੀਆ ਤਿਆਰ ਹੈ, ਪਰ ਜਾਫੀ ਚਾਰ ਸਾਹਮਣੇ ਭੇਲੂ ਵਰਗੇ, ਅਰਸ਼ ਵਰਗੇ, ਬਿੱਲੇ ਵਰਗੇ ਤੇ ਨਾਲ ਸ਼ਰਨੇ ਵਰਗੇ ਤਿਆਰੀ ਦੇ ਵਿੱਚ ਨੇ। ਹੁਣ ਵੇਖਦੇ ਵੀ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰੇਗਾ। ਇਹ ਬਾਤਾਂ ਸਮੇਂ ਦੀਆਂ ਹੋਣਗੀਆਂ, ਆਹ ਬਾਤਾਂ ਕਹਿੰਦੇ ਸਮੇਂ ਦੀਆਂ
ਆਹ ਬਾਤਾਂ ਸਮੇਂ ਦੀਆਂ, ਬਾਤਾਂ ਸਮੇਂ ਦੀਆਂ ਹੋਣੀਆਂ। ਲਓ ਸਾਹਮਣੇ ਜਸ਼ਨ ਦੀ ਰੇਡ ਹੈ, ਭੇਲੂ ਨੇ ਫੇਰ ਪੱਟ, ਫੇਰ ਪੱਟ, ਫੇਰ ਪੱਟ, ਫੇਰ ਪੱਟ ਫੜਿਆ। ਏ ਏ ਏ ਆ ਬੱਲੇ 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 ਬੱਲੇ, ਆਓ ਸਾਹਮਣੇ
ਸਿਰਾ ਲੱਗ ਗਿਆ ਹੈ ਅੱਜ ਬਿਹੜ ਦੇ ਕੱਪ ਦਾ, ਵਾਕਈ ਸਿਰਾ ਲੱਗਿਆ ਹੋਇਆ ਹੈ। ਆਓ ਕਰਨ ਨੌਜਵਾਨ ਰੇਡ ਪਾਉਣ ਲਈ ਵਧਿਆ ਹੋਇਆ, ਪਰ ਦੂਜੇ ਪਾਸੇ ਜੱਗੂ, ਜੱਗੂ ਤੇ ਕਰਨ, ਜੱਗੂ ਤੇ ਕਰਨ, ਜੱਗੂ ਤੇ ਕਰਨ, ਆਹ ਕਰਨ ਤੇ ਜੱਗੂ। ਵਾਹ ਓਏ ਨੌਜਵਾਨਾਂ, ਵਾਹ ਓਏ ਕਰਨ ਸਿਆ, ਐਨ ਤਕੜਾ ਪੁਆਇੰਟ ਜੋੜ ਗਿਆ। ਗੁਰਮੁਖ ਮਨ ਫੇਰ ਆ
ਲਾ ਮਨ ਦੁਲਟ ਫੇਰ ਆ ਗਿਆ। ਪਿਆਰੇ ਮਨ ਵੀ ਦੇ ਸਪੀਕਰ ਖੜਕਦੇ ਐ, ਵੱਡੀ ਸਾਉਣ ਲੱਗੀ ਹੋਈ ਐ। ਲੈ ਵੀ ਪਿਆਰਿਆ ਗੱਲਾਂ ਟਿਕਾਣੇ ਨੇ, ਹਰਸ਼ ਤੇ ਮਨ, ਹਰਸ਼ ਤੇ ਮਨ। ਆਓ ਲੱਗਦਾ ਜ਼ੋਰ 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 ਜ਼ੋਰ,
ਇੱਥੇ ਰੱਖ, ਐਨ ਸਿਰਾ ਲੱਗਿਆ ਪਿਆ।
ਉਧਰ ਸਾਬੀ ਮਦੀਨੀਪੁਰ, ਮਦਨੀਪੁਰ ਸਾਡਾ ਵੀਰ ਸਾਬੀ ਤੇ ਨਾਲ ਬਾਈ ਕਾਕੇ ਹੋਰਾਂ ਨੇ ਐਲਾਨ ਕੀਤਾ ਹੋਇਆ ਇਕਵੰਜਾ ਹਜ਼ਾਰ ਹੈ ਉਸਤਾਦਾ ਮਨੀ ਦੇ।
ਦੋ ਜੱਫਿਆਂ ਤੇ ਸਾਬੀ ਮਦੀਨਪੁਰ ਵੱਲੋਂ ਇਕਵੰਜਾ ਸੌ ਰੁਪਏ ਦਿੱਤਾ ਜਾਣਾ ਹੈ ਸ਼ਰਨੇ ਦੇ ਦੋ ਜੱਫਿਆਂ ਦਾ। ਦਿਲੋਂ ਧੰਨਵਾਦ ਹੈ ਨਾ ਵੀਰਾਂ ਦਾ।
ਲਾ ਮੈਚ ਵੱਡਾ, ਮੈਚ ਚੋਟੀ ਦਾ। ਲਾ ਹੁਣ ਵੇਖਦੇ ਆ। ਲੈ ਵੀ ਦਵਿੰਦਰ ਜੀਤੂ ਬਾਈ, ਬਾਈ ਪਰਮ ਹੋਰਾਂ ਨੇ, ਆਓ ਸੋਨੀ ਹੋਰਾਂ ਨੇ, ਸਾਬੀ ਹੋਰਾਂ ਨੇ ਜਿਹੜਾ ਜਨਤਾ ਦੇ ਨਾਲ ਵਾਅਦਾ ਕੀਤਾ ਸੀ ਨਾ ਵੀ ਦੁਨੀਆ ਦੇ ਵੱਡੇ ਮੱਲ ਪੁੱਜਣੇ ਆ, ਵਾਕਈ ਮਾਝੇ ਮਾਲਵੇ ਦੁਆਬੇ ਦੇ ਆਹ ਦੁਨੀਆ ਦੇ ਸਟਾਰ ਸੱਦ ਲਏ ਐ, ਦੁਨੀਆ ਦੇ ਸਟਾਰ ਸੱਦ ਲਏ ਐ। ਆਹ ਰੇਡ ਆਲਮਗੀਰੀਏ ਜਸ਼ਨ ਦੀ ਪੈ ਰਹੀ ਐ। ਸਾਹਮਣੇ ਵੇਖੋ ਨੌਜਵਾਨ ਹਰਸ਼ ਤਿਆਰ ਹੈ, ਗੱਗੇ ਵਰਗੇ ਨੌਜਵਾਨ ਨੇ, ਨਾਲ ਡੱਗੋ ਦਾ ਸ਼ਰਨਾ ਲੱਗਿਆ ਹੋਇਆ, ਨਾਲ ਡੱਗੋ ਦਾ ਸ਼ਰਨਾ ਲੱਗਿਆ ਹੋਇਆ। ਅਰਸ਼ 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 ਅਰਸ਼,
ਆਓ ਆ ਬੱਲੇ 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 ਬੱਲੇ
ਏ ਏ ਏ
ਆਓ ਸਿਰਾ ਸਿਰਾ ਸਿਰਾ, ਉਹ ਬੇੜ ਵਾਲੇ ਆਇਆ ਨਜ਼ਾਰਾ, ਆਓ ਦੁਨੀਆ ਨਜ਼ਾਰਾ ਲੈ ਰਹੀ ਹੈ। ਪੰਜ ਹਜ਼ਾਰ ਲਾਲੀ ਟਰਾਂਸਪੋਰਟ ਨਥਮਰਪੁਰ ਵਾਲਾ ਪੰਜ ਹਜ਼ਾਰ ਅਰਸ਼ ਦੇ ਜੱਫੇ ਤੇ ਵੱਡਾ ਮਾਨ ਸਨਮਾਨ ਕਰ ਰਿਹਾ ਹੈ। ਆਓ ਕਰਨ ਕਹਿੰਦੇ ਦਿਆਲਪੁਰੀਆ ਰੇਡ ਪਾ ਰਿਹਾ, ਪਰ ਦੂਜੇ ਪਾਸੇ ਧਨੌਰੀ ਵਾਲਾ ਮਨੀ ਹੈ।
ਆਹ ਧਨੌਰੀ ਦਾ ਮਨੀ ਟਰਾਈ ਕਰਦਾ, ਧਨੌਰੀ ਦਾ ਮਨੀ ਟਰਾਈ ਕਰਦਾ। ਲਾ ਮੇਲਾ ਚੋਟੀ ਦਾ, ਮੇਲਾ ਚੋਟੀ ਦਾ ਖੇਡਿਆ ਗਿਆ। ਲੈ ਵੀ ਪਰਮ ਲੱਥ ਕੇ ਸਕੇਮੇ, ਅੱਜ ਤੇਰੇ ਕੱਪ ਤੇ ਸਾਰੇ ਹੀ ਖੇਡ ਗਏ, ਸਾਰੇ ਹੀ ਖੇਡ ਗਏ, ਸਾਰੇ ਹੀ ਖੇਡ ਗਏ। ਆ ਡੱਗੋ ਵਾਲਾ, ਡੱਗੋ ਵਾਲਾ ਤੇ ਪੁਆਇੰਟ ਮਨ ਸਿੰਘ ਨੇ ਸੇ ਜੋੜ ਦਿੱਤਾ। ਬਾਈ ਗਰਾਊਂਡ 'ਚ ਬਹਿ ਜਾਓ, ਤੁਰਦੇ ਫਿਰਦੇ ਰਹੋ, ਅਸੀਂ ਵੀ ਬੈਠ ਕੇ ਕਮੈਂਟਰੀ ਕਰ ਲੈਂਦੇ ਆ, ਸੰਗਤ ਨੂੰ ਵੇਖ ਲੈਣ ਦੋ ਮੈਚ। ਲਓ ਸਾਹਮਣੇ ਉਸਤਾਦਾ ਕੀਤੂ ਕਬੱਡੀ ਪਾਉਣ ਦੇ ਲਈ ਬਣ ਚੁੱਕਾ ਹੈ।
ਬੁੱਢਣਪੁਰੀਆ ਕੀਤੂ ਕਹਿੰਦੇ ਭੂਰੇ ਬੁੱਢਣਪੁਰੀਏ ਨੂੰ ਉਸਤਾਦ ਮੰਨਦਾ ਹੈ। ਆਓ ਬੁੱਢਣਪੁਰੀਏ ਭੂਰੇ ਦਾ ਚੰਡਿਆ ਹੋਇਆ ਰੇਡ ਪਾ ਰਿਹਾ, ਪਰ ਦੂਜੇ ਪਾਸੇ ਕੌਣ ਹੈ? ਉੱਠੋ ਸੁਹਾਣੇ ਵਾਲਿਆ, ਉੱਠੋ ਧਨੌਰੀ ਵਾਲਿਆ, ਵੇਖ ਸਾਹਮਣੇ ਤੇਰੇ ਪਾਣੀ ਦੀ ਸਰਹੱਦ ਪਾਰ ਕਰ ਦਿੱਤੀ ਹੈ। ਸਾਬੀ ਬਦੀਨਪੁਰ ਤੇ ਕਾਕਾ ਬਦੀਨਪੁਰ, ਇਹਨਾਂ ਨੇ ਐਲਾਨ ਕਰ ਦਿੱਤਾ ਹੈ ਵੀ ਜੇਕਰ ਸ਼ਰਨਾ ਦੋ ਜੱਫੇ ਲਾਉਂਦਾ ਹੈ ਤੇ ਇਕਵੰਜਾ ਸੌ ਰੁਪਏ ਦਿੱਤਾ ਜਾਣਾ ਹੈ। ਉਧਰ ਲਾਲੀ ਟਰਾਂਸਪੋਰਟ ਵਾਲੇ ਨੇ ਪੰਜ ਹਜ਼ਾਰ ਰੁਪਇਆ ਅਰਸ਼ ਮਹਿਤੋ ਤੇ ਹਰ ਇੱਕ ਜੱਫੇ ਦਾ ਐਲਾਨ ਕੀਤਾ ਹੋਇਆ ਹੈ। ਆਓ ਜਸ਼ਨ ਫੇਰ ਆ ਗਿਆ ਹੈ।
ਲਓ ਜਸ਼ਨ ਫੇਰ ਆ ਗਿਆ, ਜਸ਼ਨ ਫੇਰ ਆ ਗਿਆ। ਲੈ ਵੀ ਪਰਮ ਜੀਤੂ, ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੋ ਜਾਂਦਾ, ਬੇੜ ਦੇ ਵਿੱਚ ਹੱਲਾ ਗੁੱਲਾ ਹੋਈ ਜਾਂਦਾ। ਆਲਮਗੀਰੀਆ ਫੇਰ ਭੱਜ ਤੁਰਿਆ, ਆਲਮਗੀਰੀਆ ਫੇਰ ਭੱਜ ਤੁਰਿਆ।
ਕਿ ਬੈਲੀ ਭੱਜ ਤੁਰਿਆ ਹੱਥ ਲਾ
ਜੱਗੂ ਦੇ ਦੋ ਜੱਫੇ ਇਕਵੰਜਾ ਹਜ਼ਾਰ ਦੇ। ਬਾਈ ਜੀਤੂ ਵੇੜ, ਸੋਨੀ ਸੋਮਲ, ਪਰਮ ਵੇੜ, ਦਵਿੰਦਰ ਚੰਦੋ, ਸਾਰੇ ਵੀਰ ਐਲਾਨ ਕਰਦੇ ਵੀ ਜੱਗੂ ਦੇ ਦੋ ਜੱਫੇ ਇਕਵੰਜਾ ਇਕਵੰਜਾ ਇਕਵੰਜਾ।
ਇਕਵੰਜਾ ਇਕਵੰਜਾ ਹਜ਼ਾਰ ਰੁਪਇਆ ਲੱਗਿਆ ਹੋਇਆ ਜਿਹਨਾਂ ਖਿਡਾਰੀਆਂ ਦੇ। ਹਾਕਮ ਵਾਲੀਏ ਜੱਗੂ ਦੇ ਦੋ ਜੱਫਿਆਂ ਤੇ ਇਕਵੰਜਾ ਹਜ਼ਾਰ। ਉਧਰ ਜਸ਼ਨ ਨੌਜਵਾਨ ਫੇਰ ਤਿਆਰ ਹੈ, ਸ਼ਰਨਾ ਤਿਆਰ ਹੈ। ਭੇਲੂ ਕਹਿੰਦੇ ਨਿਊਜ਼ੀਲੈਂਡ ਦੇ ਸੀਜ਼ਨ ਦਾ ਚੌਥੇ ਨੰਬਰ ਦਾ ਜਾਫੀ ਰਿਹਾ ਹੈ। ਭੇਲੂ ਨਿਊਜ਼ੀਲੈਂਡ ਦੇ ਸੀਜ਼ਨ ਦਾ ਚੌਥੇ ਨੰਬਰ ਦਾ ਜਾਫੀ ਬਣਿਆ ਹੈ। ਅੱਜ ਕੌਣ ਫੋੜ ਜਿੱਤੂ, ਇਹ ਬਾਤਾਂ ਸਮੇਂ ਦੀ ਹੋਣਗੀਆਂ। ਲਓ ਜਸ਼ਨ
ਏ ਲੱਗਦਾ ਜੋਰ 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 ਆ, ਬੱਲੇ ਬੱਲੇ ਬੱਲੇ,
ਆ ਟੱਕਰ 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 ਦੇਖਣ ਵਾਲੀ ਹੈ। ਆ ਟੱਕਰ ਸਿਰਾ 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 ਲੱਗ ਗਿਆ। ਪੰਜ ਹਜ਼ਾਰ ਅਰਸ਼ ਮਹਿਤੋ ਦੇ ਲਈ, ਪੰਜ ਹਜ਼ਾਰ ਜੱਫੇ ਤੋਂ
ਅਰਸ਼ ਨੇ ਸਿਰਾ ਕਰਤਾ, ਸਿਰਾ ਕਰਤਾ, ਸਿਰਾ ਕਰਤਾ ਕਿ ਸਾਡਾ ਦਿਲ ਨਹੀਂ ਕਰਦਾ ਖੈਰ ਹਵਾ 'ਚ ਛੱਡਣ ਦਾ, ਤੇਰੇ ਯਾਰ ਨੇ ਠੇਕਾ ਲੈ ਲਿਆ ਨੀ ਧੌਣਾ ਚੋਂ ਕੀਲੇ ਕੱਢਣ ਦਾ, ਤੇਰੇ ਯਾਰ ਨੇ ਠੇਕਾ ਲੈ ਲਿਆ ਨੀ ਧੌਣਾ ਚੋਂ ਕੀਲੇ ਕੱਢਣ ਦਾ।
ਬਾਈ ਗਰਾਊਂਡ ਕਲੀਅਰ, ਮੇਰਾ ਵੀਰ ਬਣ ਕੇ ਗਰਾਊਂਡ ਕਲੀਅਰ ਰੱਖਿਓ।
ਡੱਗੋ ਵਾਲੇ ਸ਼ਰਨੇ ਦੇ ਦੋ ਜੱਫਿਆਂ ਦਾ ਸਾਬੀ ਬਦੀਨਪੁਰ ਤੇ ਕਾਕਾ ਬਦੀਨਪੁਰ ਫਿਰ ਕਹਿੰਦੇ ਇਕਹੱਤਰ ਹਜ਼ਾਰ ਦਾ ਐਲਾਨ ਕਰ ਦਿੱਤਾ। ਆਹ ਵੇਖੋ ਨਜ਼ਾਰਾ, ਵਾਹ ਓਏ ਨੌਜਵਾਨਾਂ, ਕੀਤੂ ਵੱਢਣ ਪਰੀਆ, ਪਰ ਦੂਜੇ ਪਾਸੇ ਯਾਰੀ ਯਾਰੀ।
ਏ ਏ ਆਓ ਸਾਹਮਣੇ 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 ਸਾਹਮਣੇ, ਆਓ ਪੱਟ ਫੜਿਆ ਤੇ ਕੈਂਚੀ। ਓ ਬੇੜ ਵਾਲਿਓ ਆਉਣਾ ਸਵਾਦ। ਵਾਹ ਵਾਹ, ਹੱਲਾ ਗੁੱਲਾ। ਲੈ ਵੀ ਜੀਤੂ, ਅੱਗ ਨਿਕਲੀ ਜਾਂਦੀ ਐ ਸੋਨੀ ਬਾਈ, ਅੱਗ ਨਿਕਲੀ ਜਾਂਦੀ ਐ ਅੱਜ ਬੇੜ ਦੇ ਗਰਾਊਂਡ ਚੋਂ।
ਬਾਕੀ ਕਹਿੰਦੇ ਅੱਗ ਨਿਕਲ ਰਹੀ ਹੈ,
ਹਰਸ਼ ਜੱਫਾ ਲਾਊ ਤਾਂ ਗਿਆਰਾਂ ਹਜ਼ਾਰ, ਹਰਸ਼ ਜੱਫਾ ਲਾਊ ਤਾਂ ਗਿਆਰਾਂ ਹਜ਼ਾਰ ਦੇਣਾ। ਲਾਓ ਸਾਹਮਣੇ ਭੇਲੂ ਨੇ ਪੱਟ ਫੜਿਆ। ਮਾਨ ਸਿੰਘ ਦੁਲਟ ਵੀ ਅੱਜ ਬੁੱਕ ਦਾ ਤੁਰਿਆ ਆਉਂਦਾ, ਅੱਜ ਬੁੱਕ ਦਾ ਤੁਰਿਆ ਆਉਂਦਾ।
ਬੁੱਕ ਦਾ ਤੁਰਿਆ ਆਉਂਦਾ। ਅੱਜ ਦੇ ਕਹਿੰਦੇ ਟਰੈਕਟਰ ਦਿੱਤੇ ਜਾਣੇ ਐ, ਅੱਜ ਦੇ ਪੁਆਇੰਟ ਵੀ ਕਹਿੰਦੇ ਅਠਾਰਾਂ ਸਾਢੇ ਅਠਾਰਾਂ। ਆਹ ਛੱਤੀ ਰੇਡਾਂ ਦਾ ਮੈਚ ਹੈ। ਜੀਤੂ ਬੇੜ ਕਹਿੰਦਾ ਵੀ ਜੱਗੂ ਦੇ ਦੋ ਜੱਫੇ ਕਿੰਨੇ ਹਜ਼ਾਰ, ਇੱਕੀ ਹਜ਼ਾਰ ਦਿੱਤਾ ਜਾਣਾ ਹੈ। ਇਕਵੰਜਾ ਹਜ਼ਾਰ ਹਾਕਮ ਵਾਲੀਆ ਜੱਗੂ ਜੇਕਰ ਦੋ ਜੱਫੇ ਲਾਉਂਦਾ ਹੈ ਤਾਂ ਇਕਵੰਜਾ ਹਜ਼ਾਰ ਰੁਪਏ ਦਿੱਤਾ ਜਾਵੇਗਾ।
ਮੈਚ ਇਕਵੰਜਾ ਹਜ਼ਾਰ ਪਰਮਵੀਰ ਬੇੜ, ਜੀਤੂ ਬੇੜ, ਬਾਈ ਦਵਿੰਦਰ ਹੋਰਾਂ ਵੱਲੋਂ, ਬਾਈ ਸੋਨੀ ਹੋਰਾਂ ਵੱਲੋਂ ਵੱਡੇ ਮਾਣ ਦੇਣੇ ਆ, ਵੱਡੇ ਮਾਣ ਦੇਣੇ ਆ। ਆ ਮੇਲਾ ਚੋਟੀ ਦਾ, ਮੇਲਾ ਚੋਟੀ ਦਾ ਖੇਡਿਆ ਜਾ ਰਿਹਾ ਹੈ।
ਮੈਚ ਮੇਲਾ ਚੋਟੀ ਦਾ ਸਾਬੀ ਬਾਈ, ਮੇਲਾ ਚੋਟੀ ਦਾ ਹੈ। ਮੈਚ ਬਰਾਬਰੀ ਤੇ ਫਸਿਆ ਖੜਿਆ ਹੈ, ਐਨ ਦੋ ਦੋ ਜੱਫੇ ਲਾ ਕੇ ਮੇਰਾ ਖਿਆਲ ਹੈ ਮੈਚ ਬਿਲਕੁਲ ਬਰਾਬਰੀ ਤੇ ਚੱਲ ਰਿਹਾ ਹੈ। ਟਰੈਕਟਰ ਕੌਣ ਜਿੱਤੂਗਾ? ਇੱਧਰ ਵੀ ਕਹਿੰਦੇ ਧੱਕ ਧੱਕ ਕੇ ਰੇਡਾਂ ਪਵਾ ਰਿਹਾ ਹੈ। ਆਓ ਜਸ਼ਨ ਭਲਵਾਨ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮਟਕ ਦੇ ਨਾਲ, ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨੇ ਮਟਕ ਦੇ ਨਾਲ, ਕਿ ਸਬਰ ਸਿਦਕ ਤੋਂ ਡੋਲੀ ਨਾ ਤੂੰ ਪੁੱਤ ਪੰਜਾਬ ਦੇ ਆ, ਕਿ ਘਰ ਘਰ ਪਹੁੰਚੇ ਮੈਂ ਕੋਈ ਤੇਰੀ ਫੁੱਲ ਗੁਲਾਬ ਦੇ ਆ, ਮੱਥੇ ਮਿੱਟੀ ਚੁੰਮ ਲਾਉਣਗੇ ਤੇਰੇ ਰਾਹਾਂ ਦੀ।
ਆ ਪੁੱਤ ਬਹਾਦਰ ਕੁੱਖ ਸਫਰ ਕਰ ਜਾਂਦੇ ਮਾਵਾਂ ਦੇ। ਲੈ ਵੀ ਪਰਮ ਡੱਗੋ ਵਾਲਾ ਲੱਗ ਗਿਆ, ਡੱਗੋ ਵਾਲਾ ਲੱਗ ਗਿਆ, ਡੱਗੋ ਵਾਲਾ ਲੱਗ ਗਿਆ, ਡੱਗੋ ਵਾਲਾ। ਏ ਏ ਆ ਬੱਲੇ ਬੱਲੇ ਬੱਲੇ, ਆਓ ਡੱਗੋ ਵਾਲਾ ਵੀ।
ਭਾਈ ਜੇ ਮੈਚ ਦਾ ਨਜ਼ਾਰਾ ਆਉਂਦਾ ਤੇ ਤਾੜੀਆਂ ਖੁੱਲ ਕੇ ਮਾਰ ਦਿਓ, ਤਾੜੀਆਂ ਖੁੱਲ ਕੇ ਮਾਰ ਦਿਓ। ਆਹ ਮੇਲਾ ਬਣ ਗਿਆ, ਮੇਲਾ ਬਣ ਗਿਆ। ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ।
ਆਓ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਸਾਬੀ ਬਾਈ ਕਹਿੰਦਾ ਇਕਵੰਜਾ ਦੇਣਾ, ਇਕਵੰਜਾ ਦੇਣਾ ਜੱਗੂ ਤੇ। ਆਓ ਸਾਹਮਣੇ ਕੀਤੂ ਤੇ ਜੱਗੂ, ਕੀਤੂ ਤੇ ਜੱਗੂ। ਆਓ ਬੱਲੇ ਬੱਲੇ ਬੱਲੇ, ਇਹ ਕਬੱਡੀ ਕਬੱਡੀ ਕਬੱਡੀ। ਆਓ ਸਾਹਮਣੇ ਬੁੱਢਣਪੁਰੀਆ ਦੇ।
ਵਾਹ ਵਾਹ ਓਏ ਬੁੱਢਣ ਬਰਾਲਿਆ, ਵਾਹ ਓਏ ਬੁੱਢਣ ਬਰਵਾਲਿਆ, ਸਿਰਾ ਲਾਇਆ ਪਿਆ। ਇਧਰ ਮਨ ਸਿੰਘ ਦੁਲਟ ਫੇਰ ਆ ਗਿਆ।
ਡੱਗੋ ਵਾਲੇ ਦਾ ਇੱਕ ਹੋ ਗਿਆ ਦੋ ਤੇ ਸਾਬੀ ਕਹਿੰਦਾ ਇਕਹੱਤਰ ਸੌ ਹੈ, ਦੋ ਤੇ ਇਕਹੱਤਰ ਸੌ ਹੈ।
ਜੇ ਜੇ ਅਰਸ਼ ਮਹਿਤੋਤ ਜੱਫਾ ਲਾਉਂਦਾ ਰਵੀ ਗੁਰਮੁਖ, ਜੇ ਅਰਸ਼ ਮਹਿਤੋਤ ਜੱਫਾ ਲਾਉਂਦਾ ਤੇ ਗਿਆਰਾਂ ਹਜ਼ਾਰ ਰੁਪਇਆ ਜੀਤੂ ਸਾਡਾ ਵੀਰ ਬਹੇੜ ਨਾਲ ਪਰਮ ਬਹੇੜ ਤੇ ਸੋਨੀ ਕਲਾਉਡ ਸਾਬੀ ਬਦੀਨਪੁਰ ਨੇ ਫਿਰ ਐਲਾਨ ਕਰ ਦਿੱਤਾ ਹੈ ਵੀ ਗਿਆਰਾਂ ਹਜ਼ਾਰ ਦਿੱਤਾ ਜਾਣਾ ਤੇ ਪੰਜ ਹਜ਼ਾਰ ਰੁਪਇਆ ਸਾਡਾ ਵੀਰ ਲਾਲੀ ਸੋਹੀ ਕਹਿੰਦੇ ਸੋਹੀ ਟਰਾਂਸਪੋਰਟ ਵਾਲਿਆਂ ਨੇ ਐਲਾਨ ਕੀਤਾ ਹੋਇਆ ਹੈ ਵੀ ਪੰਜ ਹਜ਼ਾਰ ਅਰਸ਼ ਮਹਿਤੋ ਦੇ ਹਰ ਇੱਕ ਜੱਫੇ ਤੇ ਵੱਡਾ ਮਾਨ ਸਨਮਾਨ ਦਿੱਤਾ ਜਾਵੇਗਾ।
ਬਹਿ ਜਾਓ, ਬਹਿ ਜਾਓ, ਵੱਡਾ ਮਾਣ ਦੇਣਾ ਜੀਤੂ ਹੋਰੀ, ਪਰਮ ਹੋਰੀ ਪੱਕੀਆਂ ਜ਼ਬਾਨਾਂ ਵਾਲੇ ਜੱਟ ਨੇ, ਆਹ ਪੱਕੀਆਂ ਜ਼ਬਾਨਾਂ ਵਾਲੇ ਨੇ। ਮੁੰਡਿਆਂ ਨੇ ਜੋ ਕਿਹਾ ਉਹ ਕਰਕੇ ਵਿਖਾਤਾ, ਮੁੰਡਿਆਂ ਨੇ ਜੋ ਵੀ ਕਿਹਾ ਕਰਕੇ ਵਿਖਾਤਾ। ਲੈ ਵੀ ਦਵਿੰਦਰ, ਤੇਰੇ ਯਾਰਾਂ ਦਾ ਵੱਡਾ ਕੱਪ ਖੇਡਿਆ ਜਾ ਰਿਹਾ ਹੈ। ਕਲਾਉਣ ਵਾਲੀ ਤਿੱਕੜੀ ਪੁੱਜੀ ਹੋਈ ਹੈ ਬਾਈ ਬਬਲੇ ਹੋਰਾਂ ਦਾ ਤੇ ਨਾਲ ਬਾਈ ਕੁਲਵਿੰਦਰ ਸੋਮਲ ਹੋਰਾਂ ਦਾ ਵੱਡਾ ਧੰਨਵਾਦ ਹੈ। ਮਾਨ ਸਿੰਘ ਆ ਗਿਆ ਉਸਤਾਦੋ।
ਆਹ ਮਨ ਸਿੰਘ ਆ ਗਿਆ ਕਹਿੰਦੇ ਦਿੜਵੇ ਵਾਲਾ ਮਨ ਸਿੰਘ ਦੁੱਲਟ, ਪਰ ਡੱਗੋ ਰਮਾਣੇ ਵਾਲਾ, ਆਹ ਡੱਗੋ ਰਮਾਣੇ ਵਾਲਾ, ਡੱਗੋ ਰਮਾਣੇ ਵਾਲਾ ਸਿਰਾ ਲਾਈ ਜਾਂਦਾ ਹੈ, ਸਿਰਾ ਲਾਈ ਜਾਂਦਾ ਹੈ।
ਏ ਏ ਏ ਏ ਏ ਆਓ
ਦੁਲਤ ਕਹਿੰਦੇ ਸਿਰਾ ਲਾਈ ਜਾਂਦਾ ਹੈ। ਅੰਜਾ ਧਨੌਰੀ ਵਾਲਾ ਆਇਆ ਹੋਇਆ ਹੈ ਇਸ ਟੀਮ ਦੇ ਮੇਨ ਸਪਾਂਸਰਾਂ ਦੇ ਵਿੱਚੋਂ ਵੱਡਾ ਨਾਮ ਹੈ ਅੰਜੇ ਧਨੌਰੀ ਦਾ। ਆਹ ਨੌਜਵਾਨ ਕਰਨ, ਜੇਕਰ ਜੱਗੂ ਦੋ ਜੱਫੇ ਲਾਉਂਦਾ ਹੈ ਇਕਵੰਜਾ ਹਜ਼ਾਰ ਰੁਪਇਆ ਦਿੱਤਾ ਜਾਣਾ ਹੈ। ਜੇਕਰ ਜੱਗੂ ਦੋ ਜੱਫੇ ਲਾਉਂਦਾ ਹੈ, ਸਾਡਾ ਵੀਰ ਜੇਤੂ ਬਹੇੜ, ਪਰਮ ਬਹੇੜ, ਉਹਨਾਂ ਦੇ ਸਾਥੀਆਂ ਵੱਲੋਂ।
ਏ ਜੱਗੂ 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 ਜੱਗੂ, ਆਓ ਜੱਗੂ ਤੇ ਕਰਨ, ਕਰਨ ਤੇ ਜੱਗੂ, ਲੱਗਦਾ ਜ਼ੋਰ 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 ਜ਼ੋਰ। ਲੈ ਵੀ ਪਰਮ, ਆਓ ਸਿਰਾ ਬੰਬ ਕਿੱਲ ਕੋਕਾ, ਅੱਤ ਹੋਈ ਜਾਂਦੀ ਐ, ਅੱਤ ਹੋਈ ਜਾਂਦੀ ਐ। ਪੁਆਇੰਟ ਬਾਰਾਂ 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 ਹੋ ਗਏ। ਰੇਡ ਪੈ ਗਈ ਤੇ ਉਸਤਾਦ ਚੱਕ ਲੈ ਮੈਕ।
ਲਓ ਜਸ਼ਨ ਕਹਿੰਦੇ ਫੇਰ ਮੈਦਾਨ ਦੇ ਵਿੱਚ ਇਸ ਵੇ ਰੇਡ ਪਾਉਣ ਲਈ ਤਿਆਰ ਹੈ, ਸਿਰਾ ਲੱਗਿਆ ਹੋਇਆ ਹੈ। ਬਹੇੜ ਦੀ ਧਰਤੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਿਆਂ ਦੀ ਨਗਰੀ ਦੇ ਵਿੱਚ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ। ਆਹ ਰੇਡ ਪਾਉਣ ਲਈ ਜਸ਼ਨ, ਪਰ ਦੂਜੇ ਪਾਸੇ ਅਰਸ਼, ਅਰਸ਼, ਆਓ ਆਓ ਸਿਰਾ, ਆਓ ਸਿਰਾ, ਆਓ ਸਿਰਾ ਫੇਰ ਲੱਗ ਗਿਆ, ਸਿਰਾ ਫੇਰ ਲੱਗ ਗਿਆ।
ਏ ਆਓ ਬਰਸਾਲਪੁਰੀਆ, ਸਿਰਾ ਸਿਰਾ ਲਾ ਗਿਆ, ਸਿਰਾ ਲਾ ਗਿਆ, ਸਿਰਾ ਲਾ ਗਿਆ।
ਪੰਜ ਹਜ਼ਾਰ ਸਾਡਾ ਵੀਰ ਲਾਲੀ ਟਰਾਂਸਪੋਰਟ ਤੇ ਗਿਆਰਾਂ ਹਜ਼ਾਰ ਜੀਤੂ ਬਹੇੜ ਨਾਲ ਸੋਨੀ ਕਲਾਉਡ ਤੇ ਪਰਮਵੀਰ ਸਾਡਾ ਵੀਰ ਬਹੇੜ, ਉਹਨਾਂ ਵੱਲੋਂ ਗਿਆਰਾਂ ਹਜ਼ਾਰ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਿਆਣੇ ਹੋ ਤੁਸੀਂ, ਸਿਆਣੇ ਹੋ।
ਬਈ ਮੈਚ ਕੰਟੀਨਿਊ, ਮੈਚ ਕੰਟੀਨਿਊ ਰੱਖੋ,
ਮੈਚ ਚੱਲਦਾ ਰੱਖੋ। ਮੈਚ ਵਾਕਈ ਕਹਿੰਦੇ ਵੀ ਐਂਡ ਹੋਇਆ ਪਿਆ ਅੱਜ, ਬੇੜ ਦੇ ਵਿੱਚ ਐਂਡ ਹੋਇਆ ਪਿਆ।
ਹੋਲਡ ਕਰ ਲਿਆ। ਇੱਕ ਮਿੰਟ ਬਾਈ, ਸਾਡੇ ਰੈਫਰੀ ਵੀ ਕਹਿੰਦੇ ਵੀ ਇੰਨੇ ਹੋਲਡ, ਗਰਾਊਂਡ ਕਲੀਅਰ। ਬਈ ਵਾਧੂ ਜੀ ਦਾ ਕੰਮ ਨਹੀਂ, ਗਰਾਊਂਡ ਖਾਲੀ ਕਰੋ ਵੀਰੇ, ਗਰਾਊਂਡ ਖਾਲੀ ਕਰ ਦਿਓ ਯਾਰ, ਜਿਹਦਾ ਕੰਮ ਨਹੀਂ ਗਰਾਊਂਡ 'ਚ।
ਗਰਾਊਂਡ ਥੋੜਾ ਰਸ਼ ਘਟਾ ਦਿਓ। ਲੈ ਵੀ ਦਵਿੰਦਰ ਚਾਹਲ ਬਾਈ, ਰਸ਼ ਘਟਾਓ ਥੋੜਾ ਜਿਹਾ
ਨਾਲੇ ਇੰਨੇ ਹੋਲਡ ਕਰਕੇ ਵੀ ਨਾ ਫੇਰ ਨਹੀਂ ਕੰਮ ਬਣਦਾ
ਗਰਾਊਂਡ ਦੇ ਵਿੱਚ, ਥੋੜਾ ਰਸ਼ ਘਟਾ ਦਿਓ, ਮਿਹਰਬਾਨੀ ਹੋਵੇਗੀ।
ਬਾਈ। ਗਰਾਊਂਡ 'ਚੋਂ ਰਸ਼ ਘਟਾਓ, ਬਾਹਰੇ ਆ ਜਾਓ,
ਬੜੇ ਚੋਟੀ ਚੋਟੀ ਦੇ ਰੈਫਰੀਆਂ, ਡੈਨੀ ਦਿੜਵਾ ਸਾਡਾ ਵੀਰ ਮਨੀ ਧੂੜ ਰਹੀ, ਉਧਰ ਪ੍ਰਦੀਪ ਰਾਲੂ ਮਾਜਰੀਆ ਜਿਹਨੂੰ ਮਿੰਨੀ ਭੀਮ ਦਾ ਖਿਤਾਬ ਮਿਲਿਆ, ਇੰਗਲੈਂਡ ਦੇ ਵਿੱਚ ਬਹੁਤ ਤਕੜਾ ਖੇਡਿਆ ਸਾਡਾ ਵੀਰ ਪ੍ਰਦੀਪ ਰਾਲੂ ਮਾਜਰੀਆ, ਨਾਲ ਰਣਜੀਤ ਸ਼ਾਂਤਪੁਰੀਆ।
ਆ ਜਾਓ ਬਾਹਰੇ,
ਵੱਡੇ ਵੱਡੇ ਰੈਫਰੀ ਲੈ ਕੇ ਆਂਦੇ ਹੋਏ ਅੱਜ। ਸੋ ਬੇਨਤੀ ਆਪਾਂ ਜ਼ਰੂਰ ਵਧੀਆ ਮੈਚ ਦਾ ਆਨੰਦ ਮਾਣੀਏ। ਲਓ ਰੇਡ ਪਾਉਣ ਲਈ ਬੁੱਢਣਪੁਰੀਆ ਕੀਤੂ ਫਿਰ ਮੈਦਾਨ ਦੇ ਵਿੱਚ ਤਿਆਰ ਹੈ। ਇਹ ਆ ਨੌਜਵਾਨ ਬਨੂੜ ਦੇ ਇਲਾਕੇ ਦਾ, ਜੀਰਕਪੁਰ ਦੇ ਇਲਾਕੇ ਦਾ, ਅੰਬਾਲੇ ਦੇ ਇਲਾਕੇ ਦਾ ਖਿਡਾਰੀ ਰੇਡ ਪਾਉਣ ਲਈ ਫਿਰ ਤਿਆਰ ਹੈ।
ਬਹਿ ਜਾਓ।
ਹਲਕਾ ਜਿਹਾ ਝੁਕਿਆ ਹੋਇਆ ਹੈ, ਪਰ ਚਾਰ ਜਾਫੀਆਂ ਦੇ ਵਿੱਚੋਂ ਹਾਕਮ ਵਾਲੀਆ ਜੱਗੂ ਰੋਕਣ ਲਈ ਜਦੋਜਹਿਦ ਕਰ ਰਿਹਾ।
ਇਹ ਜੱਗੂ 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 ਜੱਗੂ
ਦੋਨਾਂ ਦੇ ਦਰਮਿਆਨ ਟੱਕਰ ਪਾਈ ਹੋਈ ਹੈ। ਆਓ ਨਜ਼ਾਰਾ ਕਬੱਡੀ ਦਾ, ਆਓ ਨਜ਼ਾਰਾ ਕਬੱਡੀ ਦਾ, ਸਿਰਾ ਲੱਗ ਗਿਆ ਫੇਰ।
ਤੇ ਬੁੱਢਣਪੁਰੀਆ ਸਿਰਾ ਕਰੀ ਜਾਂਦਾ ਹੈ, ਬੁੱਢਣਪੁਰੀਆ ਤੇ ਸਿਰਾ ਕਰੀ ਜਾਂਦਾ ਹੈ।
ਵਾਹ ਓਏ ਬੁੱਢਣਪੁਰ ਵਾਲਿਆ, ਬਾਕੀ
ਮਨ ਸਿੰਘ ਦੁਲਟ ਫੇਰ ਕਬੱਡੀ ਪਾਉਣ ਦੇ ਲਈ ਵੱਧ ਚੁੱਕਾ ਹੈ। ਇਹ ਸ਼ਰਨਾ ਤੇ ਦੁਲਟ, ਸ਼ਰਨਾ ਤੇ ਦੁਲਟ, ਆ ਬੱਲੇ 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 ਬੱਲੇ, ਇਹ ਕਬੱਡੀ ਕਬੱਡੀ। ਆਓ ਸਾਹਮਣੇ ਉਸਤਾਦਾ ਚੱਕ ਲੈ ਮੈਕ।
ਬਾਕੀ ਕਹਿੰਦੇ ਐਨ ਐਨ ਅੱਜ ਸਿਰਾ ਲੱਗਿਆ ਹੋਇਆ ਹੈ। ਲਓ ਕਰਨ ਐਸਵੇ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਫਿਰ ਤਿਆਰ ਹੈ। ਬਾਲੀ ਤਿਆਰ ਹੈ, ਨਾਲ ਜੱਗੂ ਤਿਆਰ ਹੈ, ਧਨੌਰੀ ਵਾਲਾ ਮਨੀ ਤੇ ਜਾਰੀ ਚਾਰ ਜਾਫੀ ਐਨ ਤਿਆਰੀ ਦੇ ਵਿੱਚ ਨੇ, ਪਰ ਡਬਲ ਟੱਚ ਦੇ ਨਾਲ ਆਹ ਨੌਜਵਾਨ ਕਰਨ ਦਿਆਲਪੁਰੀਆ ਫਿਰ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ ਹੈ। ਐਨ ਕਹਿੰਦੇ ਵੀ ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ।
ਹਰਸ਼ ਦੋ ਜੱਫੇ ਲਾਉਂਦਾ ਸਤਵਿੰਦਰ ਬੇਹੜ ਵੱਲੋਂ ਗਿਆਰਾਂ ਹਜ਼ਾਰ। ਹਰਸ਼ ਦੋ ਜੱਫੇ ਲਾਉਂਦਾ ਸਤਵਿੰਦਰ ਬੇਹੜ ਵੱਲੋਂ ਗਿਆਰਾਂ ਹਜ਼ਾਰ ਦੇਣਾ। ਅਗਲੀ ਰੇਡ ਆਲਮਗੀਰੀਆ ਫੇਰ ਆ ਗਿਆ।
ਆਓ ਜਸ਼ਨ ਫੇਰ ਆ ਗਿਆ, ਜਸ਼ਨ ਫੇਰ ਆ ਗਿਆ, ਜਸ਼ਨ ਫੇਰ ਆ ਗਿਆ। ਦੋ ਤਿੰਨ ਚਾਰ ਟ੍ਰਿਪਲ ਟੱਚ, ਇਹ ਨੌਜਵਾਨ ਜਸ਼ਨ ਆਲਮਗੀਰੀਆ ਫੇਰ ਪੁਆਇੰਟ।
ਲਾ ਵੱਡਾ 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 ਮੈਚ ਖੇਡਿਆ ਜਾ ਰਿਹਾ ਹੈ, ਵੱਡਾ ਮੈਚ ਖੇਡਿਆ ਜਾ ਰਿਹਾ ਹੈ। ਲਰਨਿੰਗ ਜੱਗੂ ਦਾ ਜੱਫੇ ਇਕਵੰਜਾ ਹਜ਼ਾਰ ਦੇ ਨੇ ਆ ਮਾਨਸੇ ਵਾਲਿਓ। ਤੇ ਮਨੀ ਤੇ ਵੀ, ਮਨੀ ਦਾ ਇੱਕ ਇੱਕੀ ਦਾ, ਮਨੀ ਦਾ ਇੱਕ ਇੱਕੀ ਦਾ। ਆਓ ਸਾਹਮਣੇ ਲੱਗਦਾ ਜ਼ੋਰ, ਲੱਗਦਾ ਜ਼ੋਰ, ਫੜਿਆ ਪੱਟ, ਫੜਿਆ ਪੱਟ, ਫੜਿਆ ਪੱਟ, ਏ ਬੱਲੇ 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 ਬੱਲੇ, ਇਹ ਕਬੱਡੀ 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 ਕਬੱਡੀ। ਸਾਂਭਿਓ ਸਾਂਭਿਓ,
ਛੱਡੋ ਇਹ ਨੌਜਵਾਨਾਂ, ਥੋੜੀ ਸੱਟ ਮਹਿਸੂਸ ਕਰਦਾ ਨੌਜਵਾਨ।
ਮਾਲਕ ਮਿਹਰ ਕਰੇ, ਸਾਂਭਿਓ।
ਚੜ੍ਹਦੀਆਂ ਕਲਾਂ 'ਚ ਰਹਿਣ ਸਾਡੀ ਖੇਡ ਕਬੱਡੀ ਦੇ ਸ਼ੇਰ ਦੂਲੇ।
ਕਿ ਸਿਰ ਦੇ ਸਾਈਆਂ ਰੱਖੀ ਮਿਹਰ ਫੁਲਵਾੜੀ ਉੱਤੇ, ਛੱਡ ਕੋਈ ਬਰਾੜ ਵਾਂਗੂ ਇਹਨਾਂ ਵਿੱਚੋਂ ਜਾਵੇ ਨਾ, ਕਿ ਰਹਿਣ ਇਹ ਗਰਾਊਂਡ ਵਿੱਚ ਲਾਉਣ ਸਦਾ ਰੌਣਕਾਂ, ਸੱਟ ਕੋਈ ਕਸੂਤੀ ਰੱਬਾ ਇਹਨਾਂ ਉੱਤੇ ਆਵੇ ਨਾ। ਆਪਣੇ ਲਈ ਤਾਂ ਕੁਝ ਮੰਗਦੇ ਨਾ ਰੱਬਾ ਤੇਥੋਂ, ਇਹਨਾਂ ਲਈ ਸੁਰਜੀਤ ਦੁਆਵਾਂ ਨੇ ਤੋਂ ਮੰਗਦਾ। ਦੁਆਵਾਂ ਨੇ, ਅਰਦਾਸਾਂ ਨੇ, ਜੋਧੜੀਆਂ ਨੇ ਇਹਨਾਂ ਖਿਡਾਰੀਆਂ ਦੇ ਲਈ ਕਦੇ ਵੀ ਤੱਤੀ ਵਾਹ ਨਾ ਲੱਗੇ, ਜਿਵੇਂ ਹੱਸਦੇ ਖੇਡਦੇ ਨੌਜਵਾਨ ਆਪੋ ਆਪਣੇ ਪਰਿਵਾਰ ਤੋਂ ਮੈਦਾਨਾਂ 'ਚ ਆਏ ਐ।
ਜਿਹੜਾ ਜਾਫੀ ਮਾਨ ਸਿੰਘ ਦੁਲਟ ਨੂੰ ਦੋ ਜੱਫੇ ਲਾਵੇਗਾ, ਵੱਡਾ ਬਾਈ ਜੀਤੂ ਬਹੇੜ, ਪਰਮਵੀਰ ਬਹੇੜ ਐਲਾਨ ਕਰਤਾ ਇੱਕੀ ਹਜ਼ਾਰ ਦਿੱਤਾ ਜਾਣਾ ਹੈ, ਇੱਕੀ ਹਜ਼ਾਰ ਦਿੱਤਾ ਜਾਣਾ ਹੈ। ਜਿਹੜਾ ਜਾਫੀ ਮਾਨ ਸਿੰਘ ਦੁਲਟ ਨੂੰ ਦੋ ਜੱਫੇ ਲਾਵੇਗਾ। ਜੀਤੂ ਬਹੇੜ, ਪਰਮਵੀਰ ਬਹੇੜ, ਸੋਨੀ ਸੋਮਲ ਤੇ ਨਾਲ ਬਾਈ ਬਬਲੇ ਹੁਰਾਂ ਦਾ ਵੱਡਾ ਧੰਨਵਾਦ ਹੈ, ਵੱਡਾ ਧੰਨਵਾਦ ਹੈ।
ਲੈਨ
ਲੈ ਵੀ ਜੱਸਿਆ ਚੱਕ ਮੈਂ ਕਹਾ।
ਫਾਈਨਲ ਮੈਚ ਆ ਰਿਹਾ ਦਰਸ਼ਕ ਵੀਰੋ। ਗੱਲਾਂ ਕਹਿੰਦੇ ਫੋੜਾਂ ਤੇ ਲੱਗੇ ਹੋਈਆਂ ਨੇ। ਕਹਿੰਦੇ ਇੱਕ ਬਿੱਲੂ ਯੂ ਐਸ ਏ, ਦਵਿੰਦਰ ਯੂ ਐਸ ਏ ਉਹਨਾਂ ਵੱਲੋਂ ਫੋਰ ਟਰੈਕਟਰ ਹੈ, ਇੱਕ ਬਲਜਿੰਦਰ ਰਾਜੂ ਕਲਾਉਣ, ਹੈਪੀ ਮਲਕਪੁਰ ਉਹਨਾਂ ਵੱਲੋਂ। ਸਤਵਿੰਦਰ ਬਹੇੜ ਕਹਿੰਦਾ ਵੀ ਅਰਸ਼ ਜੇ ਜੱਫੇ ਲਾਵੇਗਾ ਦੋ ਗਿਆਰਾਂ ਹਜ਼ਾਰ। ਗੱਲਾਂ ਕਹਿੰਦੇ ਹਜ਼ਾਰਾਂ ਤੇ ਚਲੇ ਗਈਆਂ। ਉਹ ਫੈਸਲੇ ਫੋੜਾਂ ਦੇ ਹੋਣੇ ਨੇ ਕਿ ਜਿੱਤ ਦੇ ਨਿਸ਼ਾਨ ਅਧੂਰੇ ਰਹਿਣਗੇ। ਫਾਈਨਲ ਮੈਚ ਮਿੱਤਰੋ ਪੜਾਕੇ ਪੈਣਗੇ। ਉਹ ਕਹਿੰਦੇ ਪੜਾਕੇ ਪੈ ਰਹੇ ਨੇ, ਫਾਈਨਲ ਮੈਚ ਚੱਲ ਰਿਹਾ। ਫੋੜ ਕਿੱਧਰ ਨੂੰ ਜਾਣੇ ਨੇ, ਹਾਲੇ ਚੱਕਰਾਂ 'ਚ ਨੇ। ਤਵਿੰਦਰ ਬਹੇੜ ਕਹਿੰਦਾ ਵੀ ਪੰਦਰਾਂ, ਅਰਸ਼ ਮਹਿਤੋ ਦੇ ਕਹਿੰਦੇ ਜੱਫਿਆਂ ਦੇ ਉੱਪਰ ਦੋ ਤੇ ਕਹਿੰਦੇ ਪੰਦਰਾਂ ਲੱਗ ਗਿਆ, ਜੱਗੂ ਤੇ ਇੱਕ ਇਕਵੰਜਾ ਹਜ਼ਾਰ ਲੱਗ ਗਿਆ। ਰੇਡਰ ਜਿਹੜਾ ਮਰਜੀ, ਜਿਹਦਾ ਪੱਟਾਂ 'ਚ ਜਿੰਨੀ ਜਾਨ ਹੈ ਓਨੀ ਹੀ ਰੇਡਾਂ ਪਾ ਸਕਦਾ, ਜਿਹੜਾ ਰੇਡਰ ਜਿੰਨੀਆਂ ਮਰਜੀ।
ਕਿਆ ਬਾਤ ਹੈ ਵੀ ਖੁੱਲੀਆਂ ਰੇਡਾਂ, ਖੁੱਲੀਆਂ ਰੇਡਾਂ ਕਹਿੰਦੇ ਵੀ ਜਿਹੜਾ ਮਰਜ਼ੀ ਰੇਡਰ ਜਿੰਨੀਆਂ ਮਰਜ਼ੀ ਪਾਓ, ਜਿਹਦੇ ਪੱਟਾਂ 'ਚ ਜਿੰਨੀ ਜਾਨ ਹੈ ਜੀਤੂ।
ਜਿਹੜਾ ਜਾਫੀਆਂ ਦਾ ਪੁਆਇੰਟ ਹੈ ਰੀਪਲੇ ਵਾਲਾ, ਜਿਹੜਾ ਅਰਸ਼ ਨੇ ਜੱਫਾ ਲਾਇਆ ਸੀ ਉਹ ਅਰਸ਼ ਦਾ ਪੁਆਇੰਟ ਹੈ। ਰੀਪਲੇ ਵਾਲਾ ਉਹ ਅਰਸ਼ ਦਾ ਜੱਫਾ ਹੈ।
ਲਓ ਰੇਡ ਪਾਉਣ ਲਈ ਮਨ ਸਿੰਘ ਦੁਲਤ ਫੇਰ ਤਿਆਰ ਹੈ।
ਜਿਹੜਾ ਇਹਨੂੰ ਜੱਫੇ ਲਾਵੇਗਾ ਗਿਆਰਾਂ ਹਜ਼ਾਰ, ਜਿਹੜਾ ਜਾਫੀ ਦੋ ਜੱਫੇ ਲਾਵੇਗਾ ਗਿਆਰਾਂ ਹਜ਼ਾਰ। ਆਹ ਭੇਲੂ ਆ ਕਹਿੰਦੇ ਬਰਸਾਲਪੁਰ ਦੀ ਧਰਤੀ ਦਾ, ਖੇਡਿਆ ਤੀਰਥ ਡਬਾਲ ਉਹਨਾਂ ਦੀ ਫੈਡਰੇਸ਼ਨ ਦੇ ਲਈ ਚੌਥੇ ਨੰਬਰ ਦਾ ਕਹਿੰਦੇ ਜਾਫੀ ਬਣਿਆ। ਪਰ ਮਨ ਸਿੰਘ ਡੁਲਟ ਬਾਟਾਂ ਵੱਢਦਾ ਜਾਂਦਾ, ਜਿਵੇਂ ਪੰਜਾਬੀਆਂ ਦੇ ਅਮਰੀਕਾ 'ਚ ਟਰਾਲੇ ਚੱਲਦੇ ਨੇ, ਅੱਜ ਕਹਿੰਦੇ ਬਹੇੜ 'ਚ ਏਦਾਂ ਵਾਟਾਂ ਵੱਢਦਾ। ਉਸਤਾਦ ਜੀ ਕੀਤੂ ਆ ਗਿਆ ਬੁੱਢਣਪੁਰੀਆ।
ਆਓ ਬੁੱਢਣਪੁਰੀਆ ਕੀਤੂ ਕਹਿੰਦੇ ਬੁੱਢਣਪੁਰੀਏ ਭੂਰੇ ਦਾ ਚੰਡਿਆ ਹੋਇਆ ਰੇਡ ਪਾਉਣ ਲਈ ਫੇਰ ਤਿਆਰ ਹੈ। ਇਸੇ ਸਾਲ ਯੂਰਪ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ ਇਸ ਨੌਜਵਾਨ ਨੇ, ਕਹਿੰਦੇ ਐਨ ਚਰਚਾ ਦੇ ਵਿੱਚ ਰਿਹਾ। ਪਰ ਹੁਣ ਵੇਖਦੇ ਵੀ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਵਾਲਾ ਕਿਹੜਾ ਖਿਡਾਰੀ।
ਇਕਵੰਜਾ ਇਕਵੰਜਾ ਇਕਵੰਜਾ।
ਲਓ ਰੌਲੂ ਮਾਜਰੀਆ ਪ੍ਰਦੀਪ ਕੀ ਐਲਾਨ ਕਰਦਾ ਵੀ ਇਹ ਪੁਆਇੰਟ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਦੇ।
ਓਏ ਮਾਨਸਾ ਵਾਲਾ ਦੋ ਲਾ ਗਿਆ, ਉਹ ਜੱਗੂ ਦੋ ਲਾ ਗਿਆ, ਇੱਕ ਲਲਕਾਰਾ ਵੱਡਾ ਸਾਰਾ ਇਕਵੰਜਾ ਹਜ਼ਾਰ ਦੇ ਦੋ ਲਾ ਗਿਆ, ਉਹ ਦੋ ਲਾ ਗਿਆ ਇਕਵੰਜਾ ਹਜ਼ਾਰ ਦੇ। ਉਹ ਕਹਿੰਦੇ ਗੱਲਾਂ ਕਹਿੰਦੇ ਟਿਕਾਣੇ ਲੱਗ ਗਈਆਂ, ਇੱਕੋ ਦਿਨ ਦੇ ਵਿੱਚ ਤਿੰਨ ਤਿੰਨ ਮੋਟਰਸਾਈਕਲ ਜਿੱਤਦਾ ਉਹ ਮੁੰਡਾ। ਕਹਿੰਦੇ ਸਿੱਧੂ ਮੂਸੇਵਾਲੇ ਦੇ ਇਲਾਕੇ ਤੋਂ ਚੱਲ ਕੇ ਆਇਆ। ਅੱਜ ਬਹੇੜ ਦੇ ਵਿੱਚ ਪਰਮ ਉਹਨਾਂ ਨੇ, ਸਾਡੇ ਜੀਤੂ ਉਹਨਾਂ ਨੇ, ਦਵਿੰਦਰ ਸੋਨੀ ਉਹਨਾਂ ਨੇ ਸਾਰੇ ਹੀ ਖਿਲਾਤੇ। ਆਓ ਦੇਖੋ ਲਾਈਵ ਦੇ ਉੱਪਰ ਇਕਵੰਜਾ ਹਜ਼ਾਰ, ਆਓ ਦੇਖੋ ਲਾਈਵ ਦੇ ਉੱਪਰ ਇਕਵੰਜਾ ਹਜ਼ਾਰ, ਲਾਈਵ ਦੇ ਉੱਪਰ ਦਿਖਾ ਦਿਓ ਇੱਕ ਵਾਰ ਫੇਰ। ਇੱਧਰ ਜੀਤੂ ਬਾਈ, ਜੀਤੂ ਬਹੇੜ, ਜੀਤੂ ਬਾਈ ਉਰੇ ਆਈ ਮਾੜਾ ਜਾ ਪਰਮ ਆਇਓ। ਆ ਦਰਸ਼ਕ ਵੀਰਿਓ, ਲਾਈਵ ਵਾਲਿਓ, ਇੱਧਰ ਦਿਖਾ ਦਿਓ ਕੇਰਾਂ। ਆ ਇਕਵੰਜਾ ਹਜ਼ਾਰ ਆ ਜੀਤੂ ਬਹੇੜ, ਪਰਮ ਬਹੇੜ ਉਹਨਾਂ ਵੱਲੋਂ। ਆ ਦੇਖ ਲਓ ਜੀਤੂ ਬਾਈ, ਜੀਤੂ ਜੀਤੂ ਇੱਧਰ ਆਏ, ਜੀਤੂ ਪਰਮ ਲੈ ਕੇ ਆ ਜੀਤੂ ਨੂੰ ਮਾੜਾ ਜਾ। ਆ ਦੇ ਲਓ, ਕੋਈ ਫੇਕ ਨਹੀਂ, ਰੇਲ ਹੈ, ਫੋਰਡ ਵੀ ਰੇਲ ਦੇ ਐਨ ਮਹਿੰਗੇ ਤੇ ਰੁਪਈਏ ਵੀ ਇਕਵੰਜਾ ਹਜ਼ਾਰ ਦੋ ਜੱਫਿਆਂ ਤੇ ਲੱਗਿਆ। ਮੇਰੇ ਹੱਥ 'ਚ ਗੱਦੀ ਫੜਾ ਗਏ ਵੀ ਆਪਾਂ ਜੱਗੂ ਹਾਕਮ ਵਾਲੀਏ ਦਾ ਇਕਵੰਜਾ ਲਾਇਆ, ਇਕਵੰਜਾ ਦੇਣਾ ਆ ਸਵਾਦ ਹੈ। ਆ ਲੈ ਜੀਤੂ ਆਪੇ ਫੜਾ ਦੇ ਕਿਹੜਾ। ਆ ਦੇਖੋ ਦਰਸ਼ਕ ਵੀਰੋ, ਇਕਵੰਜਾ ਹਜ਼ਾਰ ਜੀਤੂ ਬਾਈ, ਉਹ ਖੜਾ ਜੱਗੂ, ਉਹਦੇ ਜੱਗੂ ਦੇ ਹੱਥ 'ਚ ਫੜਾ ਕੇ ਆ ਇਕਵੰਜਾ ਹਜ਼ਾਰ। ਆ ਰਿਐਲਿਟੀ, ਆ ਖਾਸੀਅਤ ਆ ਮੁੰਡਿਆਂ ਦੇ ਵਿੱਚ। ਆ ਇਕਵੰਜਾ ਹਜ਼ਾਰ, ਤਾੜੀਆਂ ਦਰਸ਼ਕ ਵੀਰੋ ਮਾਰ ਦਿਓ। ਮਾਨਸਾ ਵਾਲੇ ਨੂੰ ਇਕਵੰਜਾ ਹਜ਼ਾਰ ਦਿੱਤਾ। ਇਹ ਕੋਈ ਫੇਕ ਨਹੀਂ, ਰਿਐਲਿਟੀ ਆ। ਇਹ ਲਰਨਿੰਗ ਟਰੀ ਵਾਲੇ ਨੇ, ਜੋ ਕਹਿੰਦੇ ਨੇ ਕਰਦੇ ਨੇ। ਇਹ ਬਹੇੜ ਵਾਲੇ ਨੇ, ਇਹ ਕਲਾਉਣ ਵਾਲੇ ਨੇ। ਇਹਨਾਂ ਨੇ ਪਹਿਲਾਂ ਵੀ ਕਲਾਉਣ ਲੱਖ ਲੱਖ ਲਾਇਆ, ਉਹ ਦਿੱਤਾ। ਇਹ ਕਹਿੰਦੇ ਭਰਾ ਨੇ ਪਰਮ ਆਉਣੀ, ਸੋਨੀ ਆਉਣੀ, ਨਾਲ ਕਹਿੰਦੇ ਜੀਤੂ ਬਹੇੜ ਉਹਨਾਂ ਵੱਲੋਂ ਇਕਵੰਜਾ ਹਜ਼ਾਰ, ਕਹਿੰਦੇ ਸਾਬੀ ਬਦੀਨਪੁਰ ਉਹਨਾਂ ਵੱਲੋਂ ਪੁੱਜਦਾ ਕੀਤਾ।
ਬਾਈ ਸ਼ੁਰੂ ਕਰ ਦਿਓ ਮੈਚ ਹੁਣ, ਆ ਜਾਓ, ਸ਼ੁਰੂ ਕਰ ਦਿਓ ਮੈਚ ਹੁਣ। ਇੰਨਾ ਡਿਲੇ ਨਾ ਕਰੀਏ ਆਪਾਂ, ਬਹੁਤ ਰੁਕਾਵਟ ਪਈ ਜਾਂਦੀ ਹੈ ਬਾਰ-ਬਾਰ। ਮੈਚ ਸ਼ੁਰੂ ਕਰ ਦਿਓ। ਜਸ਼ਨ ਆ ਵੀ ਸ਼ੇਰਾ।
ਉਧਰ ਅਰਸ਼ ਮਹਿਤੋਤ ਦੇ ਦੋ ਜੱਫਿਆਂ ਦੇ ਉੱਪਰ ਪੰਦਰਾਂ ਹਜ਼ਾਰ ਆ ਸਤਵਿੰਦਰ ਬਹੇੜ ਤੇ ਪਰਮ ਬਹੇੜ ਵੱਲੋਂ। ਉਸਤਾਦ ਜੀ ਪੰਦਰਾਂ ਹਜ਼ਾਰ।
ਅੱਜ ਤੇ ਕੋਈ ਪੰਦਰਾਂ ਹਜ਼ਾਰ, ਕੋਈ ਪੱਚੀ ਹਜ਼ਾਰ, ਕੋਈ ਇਕਵੰਜਾ ਹਜ਼ਾਰ ਲਾ ਰਿਹਾ। ਆਓ ਜਸ਼ਨ ਐਸਬੀ ਆਲਮਗੀਰੀਆ ਭਲਵਾਨ ਫੇਰ ਰੇਡ ਪਾ ਰਿਹਾ, ਪਰ ਅਰਸ਼ ਮਹਿਤੋਤ ਆਓ ਟੱਕਰ ਫੇਰ, ਆਓ ਟੱਕਰ ਫੇਰ, ਟੱਕਰ ਫੇਰ, ਟੱਕਰ ਫੇਰ, ਟੱਕਰ ਫੇਰ ਆਓ ਸਿਰਾ ਲਾਤਾ ਅਰਸ਼ ਮਹਿਤੋਤ ਨੇ, ਸਿਰਾ ਲਾਤਾ, ਸਿਰਾ ਲਾਤਾ।
ਫੋੜ ਫੋੜ ਓ ਫੋੜ ਓ ਫੋੜ ਓ ਫੋੜ ਓ ਫੋੜ। ਆਓ ਦੁਨੀਆ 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 ਨੱਚਦੀ ਆ। ਓਏ ਅੱਗ ਕੱਢਦੀ ਮੁੰਡੇ ਨੇ, ਅੱਤ ਕਰਵਾਤੀ ਆ।
ਪੰਜ ਹਜ਼ਾਰ ਰੁਪਇਆ, ਪੰਜ ਹਜ਼ਾਰ ਰੁਪਇਆ ਲਾਲੀ ਟਰਾਂਸਪੋਰਟ ਵਾਲਾ ਨਥਮਲਪੁਰੀਆ ਸੋਹੀ ਟਰਾਂਸਪੋਰਟ ਇਸ ਜੱਫੇ ਤੋਂ ਖੁਸ਼ ਹੋ ਕੇ ਪੰਜ ਹਜ਼ਾਰ ਫੇਰ।
ਉਧਰ ਜਾਰੀ ਸਿਆ ਫੋੜ ਬਰਸਾਲਪੁਰ ਨੂੰ ਜਾਂਦਾ। ਦਰਸ਼ਕ ਵੀਰੋ, ਜੋ ਮੇਲੇ ਦਾ ਸਵਾਦ ਆ, ਇੱਕ ਲਲਕਰਾ ਵੱਡਾ ਸਾਰਾ। ਓ ਦੁਨੀਆ ਦੁਨੀਆ ਸਵਾਦ ਲੈਂਦੀ ਆ, ਓ ਦੁਨੀਆ
ਆਓ ਆਓ ਨੱਚਦਾ ਆਉਂਦਾ ਹੈ, ਨੱਚਦਾ ਆਉਂਦਾ ਹੈ।
ਸਵਾਦ ਲੈਂਦੀ ਆ। ਜਿਹੜਾ ਇਹਨੂੰ ਦੋ ਜੱਫੇ ਲਾਊ ਇੱਕੀ ਹਜ਼ਾਰ ਆ। ਮਨ ਸਿੰਘ ਨੂੰ ਜਿਹੜਾ ਜਾਫੀ ਜੱਫਾ ਲਾਊ।
ਏ ਆਓ ਬੱਲੇ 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 ਬੱਲੇ, ਆ ਕਬੱਡੀ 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 ਕਬੱਡੀ।
ਫੋੜ ਫੋੜ ਕਬੱਡੀ ਕਬੱਡੀ, ਸਵਾਦ ਸਵਾਦ ਸਵਾਦ।
ਬਾ ਓਏ ਮਨ ਸਿਆ, ਬਾ ਓਏ ਮਨ ਸਿਆ, ਅੰਨਾ ਜ਼ੋਰ ਹੈ, ਹਾਥੀ ਜਿੰਨਾ ਜ਼ੋਰ ਹੈ।
ਉਧਰ ਮਨੀ ਦੇ ਜੱਫੇ ਦੇ ਉੱਪਰ ਇਕਾਹਠ ਹਜ਼ਾਰ ਹੋ ਗਿਆ। ਇਕਾਹਠ ਨਹੀਂ, ਦੋ ਜੱਫਿਆਂ ਤੇ ਲੱਖ ਹੋ ਗਿਆ।
ਲਾਸਟ ਰੇਡ ਇਸ ਮੈਚ ਦੀ, ਲਾਸਟ ਰੇਡ ਇਸ ਮੈਚ ਦੀ ਲਾਸਟ ਰੇਡ।
ਪਰ
ਆਓ ਜਾਰੀ ਤੇ ਕੀਤੂ, ਯਾਰੀ ਤੇ ਕੀਤੂ, ਬੁੱਢਣਪੁਰੀਆ ਛਾਲਾ ਮਾਰਦਾ ਫਿਰਦਾ।
ਆਓ ਲੱਗ ਗਿਆ, ਲੱਗ ਗਿਆ, ਲੱਗ ਗਿਆ ਜ਼ੋਰ। ਬੋਲੇ ਸੋ ਨਿਹਾਲ।
ਬੇਹੜ ਵਾਲਿਓ, ਜੇ ਮੈਚ ਦਾ ਨਜ਼ਾਰਾ ਹੈ ਤੇ ਜਾਂਦੇ ਜਾਂਦੇ ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ।
ਸਤਿ ਸ਼੍ਰੀ ਅਕਾਲ। ਉਹ ਬੁੱਲ ਮੁੜਿਆ ਆਂਦਾ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਲਾਲੀ ਟਰਾਂਸਪੋਰਟ, ਸੋਹੀ ਟਰਾਂਸਪੋਰਟ ਨਥਮਰ ਵਾਲੇ, ਉਹਨਾਂ ਵੱਲੋਂ ਅਰਸ਼ ਮਹਿਤੋਤ ਦੇ ਜਿੰਨੇ ਜੱਫੇ ਲੱਗੇ ਆ, ਹਰ ਇੱਕ ਜੱਫੇ ਦਾ ਪੰਜ ਪੰਜ ਹਜ਼ਾਰ ਦਿੱਤਾ ਗਿਆ। ਹਾਂਜੀ, ਅੱਜ ਦੇ ਇਸ ਮੁਕਾਬਲੇ ਦੇ ਵਿੱਚ ਬਰਸਾਲਪੁਰ ਦੀ ਟੀਮ ਦੇ ਪੁਆਇੰਟ ਰਹੇ ਆ ਅਠਾਰਾਂ ਤੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਦੇ ਪੁਆਇੰਟ ਹੈ ਸਾਢੇ ਅਠਾਰਾਂ। ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਫਸਟ ਤੇ ਬਰਸਾਲਪੁਰ ਸੈਕੰਡ ਰਿਹਾ। ਹੁਣ ਜਿਹੜੇ ਬੈਸਟ ਬਣੇ ਉਹਨਾਂ ਬਾਰੇ ਜਾਣਕਾਰੀ ਦਿੰਦੇ ਆ। ਮਾਨ ਸਿੰਘ ਦੁਲਤ ਨੇ ਅੱਜ ਇਸ ਕਬੱਡੀ ਕੱਪ ਤੇ ਨੌ ਕਬੱਡੀਆਂ ਪਾਈਆਂ ਤੇ ਨੌ ਅੰਕ ਹਾਸਲ ਕੀਤੇ ਆ। ਮਾਨ ਸਿੰਘ ਦੁਲਤ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਮਾਨ ਸਿੰਘ ਦੇ ਲਈ। ਅਰਸ਼ ਮਹਿਤੋਤ, ਅਰਸ਼ ਮਹਿਤੋਤ ਜਿਸ ਨੌਜਵਾਨ ਨੇ ਛੇ ਟੱਚ ਲੈ ਕੇ ਚਾਰ ਜੱਫੇ ਲਾਏ ਐ, ਉਹ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਸਟਾਪਰ ਹੈ ਅਰਸ਼ ਮਹਿਤੋਤ।
ਵੱਡਾ ਵੀਰ
ਜਿੱਥੇ ਪਿਛਲੇ ਦਿਨੀ ਤਾਜਲਪੁਰ ਦੇ ਕਬੱਡੀ ਕੱਪ ਦਾ ਬੈਸਟ ਬਣ ਕੇ ਫੋੜ ਜਿੱਤਿਆ, ਉੱਥੇ ਅੱਜ ਬੇਹੜ ਦੇ ਕਬੱਡੀ ਕੱਪ ਦਾ ਵੀ ਬੈਸਟ ਬਣ ਕੇ ਫੋਰ ਟਰੈਕਟਰ ਜਿੱਤਿਆ, ਪਰ ਮਨੀ ਧਨੌਰੀ ਨੇ ਜਾਣਕਾਰੀ 'ਚ ਵਾਧਾ ਕੀਤਾ ਵੀ ਝਾਰੀ ਧਨੌਰੀ ਵਾਲੇ ਨੇ ਛੇ ਟੱਚ ਲਏ ਆ ਤੇ ਉਹਦੇ ਤਿੰਨ ਜੱਫੇ ਆਏ ਆ। ਉਹ ਵੀ ਬਹੁਤ ਵਧੀਆ ਖੇਡਿਆ ਮੁੰਡਾ, ਝਾਰੀ ਧਨੌਰੀ ਵੀ ਬਹੁਤ ਵਧੀਆ ਖੇਡਿਆ, ਪਰ ਬੈਸਟ ਆ ਜਿਹੜਾ ਉਹ ਅਰਸ਼ ਮਹਿਤੋਤ, ਛੇ ਟੱਚ ਲੈ ਕੇ ਚਾਰ ਜੱਫੇ ਲਾਏ।
ਫਸਟ ਟੀਮ ਬਾਬਾ ਗਾਜੀ ਦਾ ਧਨੌਰੀ, ਕੁਲਦੀਪ ਨਸਲਪੁਰ ਦੀ ਕਹਿੰਦੇ ਟੀਮ ਜਿਹੜੀ ਸੈਕਿੰਡ ਰਹੀ ਅੱਜ ਦੇ ਖੇਡ ਮੇਲੇ ਤੇ। ਇੱਕ ਫੋਰ ਟਰੈਕਟਰ ਕੁਲਦੀਪ ਉਹਨਾਂ ਦੇ ਜਾਫੀ ਨਹੀਂ, ਕਹਿੰਦੇ ਅਰਸ਼ ਬਰਸਾਲਪੁਰ ਨੇ ਜਿੱਤਿਆ। ਫੋਰ ਟਰੈਕਟਰ ਕਹਿੰਦੇ ਅਰਸ਼ ਬਰਸਾਲਪੁਰ ਜਾਂ ਜਿੱਤ ਗਿਆ। ਐਂਡ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਰੇਡਰ ਕਿਹੜਾ ਮਾੜਾ ਦੱਸਿਓ ਜ਼ਰੂਰ, ਦੱਸਦੇ ਆਪਾਂ ਇੱਕ ਮਿੰਟ। ਮਾਨ ਸਿੰਘ ਡੋਲਟਾ ਇੱਕ ਕਹਿੰਦੇ ਟਰੈਕਟਰ ਲੈ ਗਿਆ। ਵੱਡੀ ਮੁਬਾਰਕਬਾਦ ਹੈ, ਕੁਲਵਿੰਦਰ ਸੋਮਲ ਹੋਣੀ ਆਏ ਨੇ, ਬਬਲਾ ਸਰਪੰਚ ਕਹਿੰਦੇ ਵੱਡਾ ਧੰਨਵਾਦ ਆ ਭਰਾ ਦਾ। ਉਧਰ ਬੱਗਾ।